ਪੰਜਾਬ ਪੰਚਾਇਤੀ ਚੋਣਾਂ ਚ ਨਾਮਜ਼ਦਗੀ ਦੀ ਮਿਆਦ ਵਧਾਉਣ ਦੀ ਮੰਗ ਅਕਾਲੀ ਦਲ ਸੁਧਾਰ ਲਹਿਰ ਨੇ ਕਮਿਸ਼ਨ ਨੂੰ ਲਿਖਿਆ ਪੱਤਰ 95 ਹਜ਼ਾਰ ਨਾਮਜ਼ਦਗੀਆਂ ਅਜੇ ਬਾਕੀ ਹਨ ਪੰਜਾਬ ਪੰਚਾਇਤੀ ਚੋਣਾਂ ਵਿੱਚ ਨਾਮਜ਼ਦਗੀ ਦਾਖਲ ਕਰਨ ਦਾ ਸਮਾਂ ਵਧਾਇਆ ਜਾਵੇ ਸ਼੍ਰਮਣੀ ਅਕਾਲੀ ਦਲ ਨੇ ਰਾਜ ਚੋਣ ਕਮਿਸ਼ਨ ਅੱਗੇ ਸੁਧਾਰ ਦੀ ਇਹ ਮੰਗ ਉਠਾਈ ਹੈ ਉਹਨਾਂ ਦਾ ਕਹਿਣਾ ਹੈ ਕਿ 2 ਦਿਨ ਪਹਿਲਾਂ ਨਾਮਜ਼ਦਗੀ ਪ੍ਰਕਿਰਿਆ ਸ਼ੁਰੂ ਹੋ ਚੁੱਕੀ ਹੈ ਪਰ ਹੁਣ ਤੱਕ ਬਹੁਤ ਘੱਟ ਨਾਮਜ਼ਦਗੀਆਂ ਭਰਿਆ ਗਈਆਂ ਹਨ ਇਲੈਕਸ਼ਨ ਕਮਿਸ਼ਨ ਪੰਜਾਬ ਤੋਂ ਮੰਗ ਕਰਦੇ ਹਨ ਜ਼ੋਰਦਾਰ ਢੰਗ ਨਾਲ ਮੰਗ ਕਰਦੇ ਹਨ ਕਿ ਜਿਹੜੇ ਨਾਮੀਨੇਸ਼ਨ ਫਾਰਮ ਭਰਨ ਲਈ ਜਿਹੜੇ ਸਮਾਂ ਹੈ ਉਹ ਹੋਰ ਵਧਾਇਆ ਜਾਵੇ ਉਸ ਦੇ ਪਿੱਛੇ ਕਾਰਨ ਕੀ ਹੈ ਕਿ 2 ਦਿਨ ਨਾਮੀਨੇਸ਼ਨ ਦੇ ਲੰਘੇ ਆ ਔਰ ਤੁਸੀਂ ਖੁਦ ਦੇਖ ਸਕਦੇ ਹੋ ਕਿ ਲਗਭਗ 700 ਤੇ 84 ਦੇ ਕਰੀਬ ਜਿਹੜੀਆਂ ਨਾਮਜਦਗੀਆਂ ਪੂਰੇ ਪੰਜਾਬ ਦੇ ਵਿੱਚ ਸਰਪੰਚਾਂ ਦੀਆਂ ਭਰੀਆਂ ਗਈਆਂ ਔਰ 1446 ਦੇ ਕਰੀਬ ਜਿਹੜੀਆਂ ਹੈਗੀਆਂ ਉਹ ਮੈਂਬਰ ਪੰਚਾਇਤਾਂ ਦੀਆਂ ਭਰੀਆਂ ਗਈਆਂ ਹੁਣ ਲਗਭਗ 83000 ਮੈਂਬਰ ਪੰਚਾਇਤਾਂ ਦੀਆਂ ਸਾਮੀਆਂ ਸੀਗੀਆਂ ਔਰ 13000 ਕੁਝ ਜਿਹੜੀਆਂ 200 ਕੁਝ ਜਿਹੜੀਆਂ ਹੈਗੀਆਂ ਉਹ ਸਰਪੰਚਾਂ ਦਸੀਆਂ ਇਹੇ ਕੱਢ ਕੇ ਤੇ ਮੇਰਾ ਖਿਆਲ ਹੈ ਕਿ ਲਗਭਗ 95000 ਦੇ ਕਰੀਬ ਪੋਸਟਾਂ ਤੇ ਹਲੇ ਵੀ ਕਾਗਜ਼ ਭਰਨ ਵਾਲੇ ਪਏ ਆ ਜਿਹੜੇ ਭਵੇਂ ਇੱਕ ਇੱਕ ਵੀ ਕਾਗਜ਼ ਭਰਨ ਤੇ ਸਾਰੇ ਪੰਜਾਬ ਦੇ ਵਿੱਚ 150 ਬਲਾਕਾਂ ਦੇ ਵਿੱਚ ਜੇ 11 ਤੋਂ 4 ਵਜੇ ਦਾ ਸਮਾਂ ਆਪਾਂ ਜਿਹੜਾ 4 ਤਰੀਕ ਨੂੰ ਮਿਲਣਾ ਹੈ ਮਿਥੀਏ ਤਾਂ 1 ਮਿੰਟ ਦੇ ਵਿੱਚ 5 6 ਫਾਰਮ ਜੇ ਇਕੱਠੇ ਭਰੇ ਜਾਣਗੇ ਤੇ ਤਾਂ ਜਾ ਕੇ ਸਾਰੀਆਂ ਪੋਸਟਾਂ ਫਿਲ ਹੋ ਸਕਦੀਆਂ ਸਾਰੇ ਮੈਂਬਰ ਪੰਚਾਇਤ ਤੇ ਸਰਪੰਚ ਫਾਰਮ ਜਿਹੜੇ ਆ ਉਹ ਭਰ ਸਕਦੇ ਆ ਜਿਹੜਾ ਕਿ ਇਹ ਪੋਸੀਬਲ ਨਹੀਂ ਹੈ ਮੈਂਬਰਾਂ ਦੀਆਂ 2-2 ਹੋ ਸਕਦੀਆਂ ਸਰਪੰਚਾਂ ਦੀਆਂ 3-3 4-4 ਵੀ ਹੋ ਸਕਦੀਆਂ ਇਸ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਅਪੀਲ ਤੇ ਬੇਨਤੀ ਹੈ ਕਿ ਘੱਟ ਤੋਂ ਘੱਟ 4 ਜਾਂ 5 ਦਿਨ ਵਰਕਿੰਗ ਡੇ ਹੋਰ ਜਿਹੜੇ ਹੈਗੇ ਆ ਉਹ ਨਾਮਿਨੇਸ਼ਨ ਭਰਨ ਲਈ ਦਿੱਤੇ ਜਾਣ ਤਾਂ ਕਿ ਜਿਹੜੀ ਮੁੱਢਲੀ ਇਕਾਈ ਹੈ ਇਹ ਸਾਡੀ ਲੋਕਤੰਤਰ ਦੀ ਇਹਨੂੰ ਢੰਗ ਨਾਲ ਲੋਕ ਲੜ ਸਕਣ ਤੇ ਲੋਕਾਂ ਨੂੰ ਇਨਸਾਫ ਮਿਲ ਸਕੇ ਔਰ ਦੂਸਰੇ ਪਾਸੇ ਵੋਟਰ ਲਿਸਟਾਂ ਨਹੀਂ ਐ ਜੇ ਵੋਟਰ ਲਿਸਟਾਂ ਹੈ ਤਾਂ ਉਹਦੇ ਵਿੱਚ ਅਤੋਂ ਵੱਧ ਜਾਂ ਬਹੁਤ ਸਾਰੇ ਲੋਕਾਂ ਦੀਆਂ ਵੋਟਾਂ ਹੀ ਨਹੀਂ ਐ ਐਨਓਸੀ ਨਹੀਂ ਮਿਲਦੇ ਬੜਾ ਵੱਡੀ ਪੱਧਰ ਤੇ ਪੰਜਾਬ ਦੇ ਵਿੱਚ ਇੱਕ ਲੜਾਈ ਝਗੜੇ ਤੇ ਖਲਾਅ ਪੈਦਾ ਹੋ ਰਿਹਾ ਭਾਈਚਾਰਾ ਟੁੱਟ ਰਿਹਾ ਇਸ ਕਰਕੇ ਇਲੈਕਸ਼ਨ ਕਮਿਸ਼ਨ ਮਾਨਯੋਗ ਨੂੰ ਬੇਨਤੀ ਹੈ ਕਿ ਤੁਰੰਤ ਪ੍ਰਭਾਵ ਨਾਲ ਇਹਦੇ ਤੇ ਕਾਰਵਾਈ ਕਰਦਿਆਂ ਚਾਰ ਜਾਂ ਪੰਜ ਦਿਨ ਨਾਮੀਨੇਸ਼ਨ ਦੇ ਹੋਰ ਦਿੱਤੇ ਜਾ